ਸਿੰਘ ਜੀ ਭਾਗ 7। ਗੋਕਲ ਚੰਦ ਨਾਰੰਗ ਲਿਖਦੇ ਹਨ ਕਿ ਜਿਸ ਬੂਟੇ ਨੂੰ ਗੁਰੂ ਗੋਬਿੰਦ ਸਿੰਘ ਸਮੇਂ ਫਲ ਲੱਗੇ, ਉਸ ਦੀ ਬਿਜਾਈ ਗੁਰੂ ਨਾਨਕ ਸਾਹਿਬ ਤੇ ਸਿੰਚਾਈ ਬਾਕੀ ਗੁਰੂ ਸਾਹਿਬਾਨਾਂ ਨੇ ਕਰ ਛੱਡੀ ਸੀ। ਜੇ ਅਸੀਂ ਗਹੁ ਨਾਲ ਇਤਿਹਾਸ ਪੜ੍ਹੀਏ ਤਾਂ ਇਹ ਗੱਲ ਸਪੱਸ਼ਟ ਹੋ ਜਾਂਦੀ ਹੈ ਕਿ ਖਾਲਸੇ ਦੀ ਨੀਂਹ ਗੁਰੂ ਨਾਨਕ ਸਾਹਿਬ ਨੇ ਉਸ ਵਕਤ ਰੱਖ ਦਿੱਤੀ ਸੀ, ਜਦੋਂ ਉਹਨਾਂ ਨੇ ਆਪਣੇ ਨਾਲ ਜੁੜਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਕਹੀ ਸੀ ਕਿ ਜਾ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੇ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗੁਰੂ ਅਰਜਨ ਸਾਹਿਬ ਨੇ ਇਸ ਗੱਲ ਦੀ ਪੁਸ਼ਟੀ ਕਰਦਿਆਂ ਕਿਹਾ, ਪਹਿਲਾਂ ਮਰਨ ਕਬੂਲ ਕਰ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਸਿੱਖਾਂ ਲਈ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਥਾਂ ਹੀ ਵੱਖਰੀ ਹੈ, ਪਰ ਇੱਕ ਨਹੀਂ, ਦੋ ਨਹੀਂ, 10 ਨਹੀਂ, ਲੱਖਾਂ ਕਰੋੜਾਂ ਗੈਰ ਸਿੱਖ, ਸਿਰਫ਼ ਹਿੰਦੁਸਤਾਨੀ ਹੀ ਨਹੀਂ ਸਗੋਂ ਪੂਰੀ ਦੁਨੀਆ ਦੇ ਲੇਖਕਾਂ, ਇਤਿਹਾਸਕਾਰਾਂ, ਵਿਦਵਾਨਾਂ, ਖੁੱਲ੍ਹੀ ਸੋਚ ਰੱਖਣ ਵਾਲੇ ਇਨਸਾਨਾਂ ਨੇ, ਵੱਡੇ ਵੱਡੇ ਹੁਕਮਰਾਨਾਂ ਨੇ ਗੁਰੂ ਸਾਹਿਬ ਦੇ ਇਸ ਮਹਾਨ ਕਾਰਨਾਮੇ ਦੀ ਅੱਜ ਵੀ ਸ਼ਲਾਘਾ ਕਰਦੇ ਹਨ ਅਤੇ ਸਿਰ ਝੁਕਾ ਲੈਂਦੇ ਹਨ। ਗੁਰੂ ਗੋਬਿੰਦ ਸਿੰਘ ਜੀ ਇੱਕ ਨਿਡਰ, ਮਹਾਨ ਫੌਜੀ ਜਰਨੈਲ ਤੇ ਭਾਰੀ ਜਥੇਬੰਦਕ ਸੂਝ ਸ਼ਕਤੀ ਦੇ ਮਾਲਕ ਸਨ। ਦਬੇ ਕੁਚਲੇ ਲੋਕਾਂ ਨੂੰ, ਜਿਨ੍ਹਾਂ ਨੂੰ ਸਿਰ ਝੁਕਾ ਕੇ ਚੱਲਣ ਦਾ ਹੁਕਮ ਨਹੀਂ ਸੀ, ਜਥੇਬੰਦ ਕਰਕੇ ਉਹਨਾਂ ਦੇ ਹੱਥ ਵਿੱਚ ਤਲਵਾਰ ਪਕੜਾ ਦੇਣੀ, ਵੱਡੀਆਂ ਵੱਡੀਆਂ ਤਾਕਤਾਂ ਨਾਲ ਮੁਕਾਬਲਾ ਕਰਨਾ। ਹਿੰਦੁਸਤਾਨ ਦੀ ਰੂੰਦ ਖੂੰਦ ਵਿੱਚੋਂ ਐਸੇ ਯੋਧੇ ਪੈਦਾ ਕਰਤੇ ਜੋ ਸਿਰ ਧੜ ਤਲੀ ਕਰਕੇ ਕੁਰਬਾਨੀ ਦੇਣ ਲਈ ਤਿਆਰ ਬਰ ਤਿਆਰ ਰਹਿੰਦੇ ਸਨ। ਇਹ ਕੋਈ ਛੋਟੀ ਗੱਲ ਨਹੀਂ। ਆਪ ਜੀ ਦੇ ਫੌਜ ਦੇ ਹਰ ਸਿੱਖ ਨੂੰ ਆਪ ਜੀ ਦੀ ਅਗਵਾਈ ਤੇ ਜਿੱਤ 'ਤੇ ਪੂਰਾ ਪੂਰਾ ਭਰੋਸਾ ਹੁੰਦਾ, ਜਿਸ ਕਰਕੇ ਉਹ ਆਪ ਜੀ ਦੇ ਇੱਕ ਇਸ਼ਾਰੇ ਹਰ ਕੁਰਬਾਨੀ ਦੇਣ ਲਈ ਸਦਾ ਤਤਪਰ ਰਹਿੰਦੇ, ਚਾਹੇ ਉਹ ਭੰਗਾਣੀ ਦਾ ਯੁੱਧ ਹੋਵੇ, ਅਨੰਦਪੁਰ ਦਾ, ਚਮਕੌਰ ਸਾਹਿਬ ਦਾ ਜਾਂ ਮੁਕਤਸਰ ਦੀ ਲੜਾਈ ਦਾ। ਹਰ ਸਿੱਖ ਆਪਣੇ ਅੰਦਰ ਕੌਮੀ ਜਜ਼ਬਾ ਲੈ ਕੇ ਅੱਗੇ ਵਧ ਕੇ ਲੜਦਾ। ਕਨਿੰਘਮ ਲਿਖਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਇੱਕ ਪੁੱਜੇ ਹੋਏ ਜਰਨੈਲ ਸੀ। ਉਹਨਾਂ ਦੀਆਂ ਸਾਰੀਆਂ ਜਿੱਤਾਂ ਸਿਆਣਪ ਤੇ ਸੂਝ ਦਾ ਨਤੀਜਾ ਸੀ। ਮੁਗ਼ਲ ਹਕੂਮਤ ਅਜਿੱਤ ਹੈ, ਮੁਗ਼ਲਾਂ ਦੀ ਇਸ ਸੋਚ ਨੂੰ ਉਹਨਾਂ ਨੇ ਤਹਿਸ ਨਹਿਸ ਕਰਕੇ ਰੱਖ ਦਿੱਤਾ। ਉਹਨਾਂ ਨੇ ਜੋ ਕਿਲ੍ਹਿਆਂ ਦੀ ਉਸਾਰੀ ਦੀਆਂ ਥਾਵਾਂ ਨਿਯਤ ਕੀਤੀਆਂ, ਜਿੱਥੋਂ ਕਦੇ ਵੀ ਹਾਰ ਨਹੀਂ ਸੀ ਹੋ ਸਕਦੀ। ਦੁਸ਼ਮਣ ਨੂੰ ਕਿਲ੍ਹੇ ਤੋਂ ਦੂਰ ਹੀ ਰੋਕਿਆ ਜਾ ਸਕਦਾ ਸੀ। ਸਤਲੁਜ ਤੋਂ ਪਾਰ ਕਿਲ੍ਹੇ ਲੋਹਗੜ੍ਹ, ਹੋਲਗੜ੍ਹ, ਨਿਰਮੋਹਗੜ੍ਹ ਅਤੇ ਦੋ ਦਰਿਆਵਾਂ ਦੇ ਵਿਚਕਾਰ ਕੁਝ ਫਾਸਲੇ ਉੱਤੇ ਫ਼ਤਿਹਗੜ੍ਹ, ਅਨੰਦਗੜ੍ਹ ਤੇ ਕੇਸਗੜ੍ਹ ਉਸਾਰੇ। ਗੁਰੂ ਸਾਹਿਬ ਨੇ ਇੱਕੋ ਪਹਿਰਾਵਾ, ਇੱਕੋ ਨਾਅਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ, ਇੱਕੋ ਜਿਹੇ ਹਕੂਕ, ਇੱਕ ਪੂਜਨ ਅਸਥਾਨ, ਇੱਕੋ ਬਾਟੇ ਵਿੱਚ ਅੰਮ੍ਰਿਤ ਛਕਣ ਦੀ ਪਰੰਪਰਾ, ਇੱਕੋ ਜਿਹੀ ਰਹਿਤ ਦੇ ਇੱਕੋ ਸਾਂਝੇ ਆਦਰਸ਼ ਲਈ ਸਭ ਨੂੰ ਇਕੱਠਾ ਕੀਤਾ। ਸਭ ਨੂੰ ਨਾ ਟੁੱਟਣ ਵਾਲੀ ਏਕਤਾ ਵਿੱਚ ਹੀ ਪਰੋ ਦਿੱਤਾ ਅਤੇ ਜੀਵਨ ਜੀਣ ਦਾ ਬਲ ਸਿਖਾ ਦਿੱਤਾ। ਸਿੱਖਾਂ ਨੂੰ ਸ਼ਸਤਰਬੱਧ ਕਰਕੇ ਸੁਤੰਤਰ ਰਾਜਸੀ ਸੱਤਾ ਬਖਸ਼ੀ, ਜਿਸ ਨਾਲ ਹਿੰਦੁਸਤਾਨ ਵਿੱਚ ਪਹਿਲੀ ਵਾਰੀ ਕੋਈ ਧਰਮ ਸਿਆਸੀ ਤਾਕਤ ਬਣਿਆ। ਇਸ ਤੋਂ ਪਹਿਲਾਂ ਕੋਈ ਐਸਾ ਕੌਮੀ ਨਹੀਂ ਸੀ ਜਿਸ ਵਿੱਚ ਨੀਵੀਂ ਜਾਤ ਦੇ ਮਜ਼੍ਹਬੀ, ਚਮਿਆਰ, ਨਾਈ, ਧੋਬੀ, ਛੀਂਬਾ, ਜਿਨ੍ਹਾਂ ਦੇ ਵਜੂਦ ਉੱਚੀਆਂ ਜਾਤਾਂ ਦੇ ਪੈਰਾਂ ਦੀ ਧੂੜ ਤੋਂ ਸਿਵਾ ਕੁਝ ਨਾ ਹੋਵੇ, ਜਿਸ ਨੇ ਕਦੀ ਨੰਗੀ ਕਰਦ ਹੱਥ ਵਿੱਚ ਨਾ ਪਕੜੀ ਹੋਵੇ, ਇੱਕ ਬਹਾਦਰ ਕੌਮ ਹੀ ਨਹੀਂ ਬਣੀ ਬਲਕਿ ਦੂਸਰਿਆਂ ਲਈ ਆਪਾ ਵਾਰਨ ਵਿੱਚ ਇਹ ਸਭ ਤੋਂ ਮੂਹਰੇ ਸੀ। ਉਹਨਾਂ ਦੀ ਆਵਾਜ਼ ਵਿੱਚ ਇਤਨੀ ਤਾਕਤ ਸੀ ਕਿ ਭੰਗਾਣੀ ਦੇ ਯੁੱਧ ਵਿੱਚ ਜਦੋਂ 500 ਪਠਾਣ ਜੋ ਪੀਰ ਬੁੱਧੂ ਸ਼ਾਹ ਨੇ ਭਰਤੀ ਕਰਵਾਏ ਸੀ, ਉਹਨਾਂ ਵਿੱਚੋਂ 400 ਪਠਾਣ ਰਾਜਿਆਂ ਦੀ ਇੰਨੀ ਵੱਡੀ ਫੌਜ ਦੇਖ ਕੇ ਘਬਰਾ ਗਏ, ਗੁਰੂ ਸਾਹਿਬ ਦਾ ਸਾਥ ਛੱਡ ਕੇ ਚਲੇ ਗਏ, ਜਿਸ ਨਾਲ ਸਿੱਖ ਫੌਜ ਦੇ ਹੌਸਲੇ ਵੀ ਢਹਿ ਢੇਰੀ ਹੋ ਗਏ। ਜਦ ਗੁਰੂ ਸਾਹਿਬਾਨ ਨੇ ਦੇਖਿਆ ਤਾਂ ਉਹਨਾਂ ਦੇ ਇੱਕ ਜਾਦੂਈ ਐਲਾਨ ਨੇ ਸਿੱਖਾਂ ਵਿੱਚ ਐਸਾ ਜੋਸ਼ ਭਰਿਆ ਕਿ ਉਹ ਆਪਾ ਵਾਰਨ ਲਈ ਤਿਆਰ ਹੋ ਗਏ।
ਜਿਨ੍ਹਾਂ ਨੇ ਕਦੀ ਨੰਗੀ ਕਰਦ ਨੂੰ ਹੱਥ ਵਿੱਚ ਨਹੀਂ ਸੀ ਫੜਿਆ, ਵੈਰੀਆਂ ਦੇ ਅਜਿਹੇ ਆਹੂ ਲਾਹੇ ਕਿ ਉਹ ਵੀ ਤ੍ਰਹਿ-ਤ੍ਰਹਿ ਕਰ ਉੱਠੇ। ਜਦੋਂ ਪੀਰ ਬੁੱਧੂ ਸ਼ਾਹ ਨੂੰ ਪਤਾ ਲੱਗਾ ਤਾਂ ਉਹ ਵੀ ਆਪਣੇ 700 ਮੁਰੀਦ, ਚਾਰੋਂ ਪੁੱਤਰ, ਭਰਾ ਭਤੀਜਿਆਂ ਸਮੇਤ ਲੜਾਈ ਵਿੱਚ ਆ ਪਹੁੰਚੇ ਤੇ ਐਸੇ ਜੌਹਰ ਦਿਖਾਏ ਕਿ ਦੁਸ਼ਮਣ ਲੜਾਈ ਦਾ ਮੈਦਾਨ ਛੱਡ ਕੇ ਨੱਸ ਉੱਠੇ। ਇਹ ਸੀ ਉਸ ਸਾਹਿਬੇ ਕਮਾਲ ਦੇ ਬੋਲਾਂ ਤੇ ਸ਼ਖ਼ਸੀਅਤਾਂ ਦਾ ਅਸਰ। ਇੱਕ ਵਾਰੀ ਦਰਬਾਰ ਲੱਗਣ ਤੋਂ ਬਾਅਦ ਗੁਰੂ ਸਾਹਿਬ ਦੀ ਚਰਚਾ ਪਿੰਡ ਦੇ ਚੌਧਰੀ ਡੱਲੇ ਨਾਲ ਸ਼ੁਰੂ ਹੋਈ। ਡੱਲੇ ਨੇ ਕਿਹਾ ਕਿ ਅਗਰ ਤੁਸੀਂ ਮੈਨੂੰ ਸੱਦ ਲੈਂਦੇ ਤਾਂ ਉਹਨੂੰ ਅਨੰਦਪੁਰ ਦਾ ਕਿਲ੍ਹਾ ਨਾ ਛੱਡਣਾ ਪੈਂਦਾ। ਮੇਰੇ ਆਦਮੀ ਇਹੋ ਜਿਹੇ ਸੂਰਮੇ ਹਨ ਕਿ ਵੈਰੀਆਂ ਨੂੰ ਘੋੜੇ ਸਮੇਤ ਚੁੱਕ ਲੈਂਦੇ ਹਨ। ਗੁਰੂ ਸਾਹਿਬ ਮੁਸਕਰਾਏ ਤੇ ਕਿਹਾ, ਕੋਈ ਨਹੀਂ, ਬੜੇ ਮੌਕੇ ਆਉਣਗੇ। ਇੱਕ ਦਿਨ ਗੁਰੂ ਸਾਹਿਬ ਨੂੰ ਲੱਕੜ ਦੀ ਬੰਦੂਕ ਕਿਸੇ ਸ਼ਰਧਾਲੂ ਨੇ ਭੇਟ ਕੀਤੀ। ਗੁਰੂ ਸਾਹਿਬ ਨੇ ਡੱਲੇ ਦੀ ਫੌਜ ਦਾ ਜਾਇਜ਼ਾ ਲੈਣਾ ਕੀਤਾ। ਡੱਲੇ ਨੂੰ ਕਿਹਾ, ਉਸ ਦਿਨ ਤੂੰ ਆਖ ਰਿਹਾ ਸੀ ਨਾ ਕਿ ਮੇਰੇ ਸੂਰਮੇ ਮੌਤ ਤੋਂ ਨਹੀਂ ਡਰਦੇ। ਅਸਾਂ ਨੇ ਬੰਦੂਕ ਦਾ ਜਾਇਜ਼ਾ ਲੈਣਾ ਹੈ, ਦੇਖਣਾ ਹੈ ਕਿ ਛਾਤੀ ਵਿੱਚ ਕਿਤਨਾ ਕੁ ਵੱਡਾ ਜ਼ਖ਼ਮ ਕਰਦੀ ਹੈ, ਨਿਸ਼ਾਨਾ ਕਿੱਦਾਂ ਹੈ। ਆਪਣੇ ਕਿਸੇ ਇੱਕ ਨੌਜਵਾਨ ਨੂੰ ਸੱਦੋ। ਬੜੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਕੋਈ ਵੀ ਨੌਜਵਾਨ ਨਾ ਆਇਆ। ਗੁਰੂ ਸਾਹਿਬਾਨ ਨੇ ਕਿਹਾ, ਹੁਣ ਤੂੰ ਹੀ ਖੜ੍ਹਾ ਹੋ ਜਾ। ਡੱਲੇ ਦਾ ਵੀ ਚੱਲਦੀ ਗੋਲੀ ਦੇ ਸਾਹਮਣੇ ਖੜ੍ਹੇ ਹੋਣ ਦਾ ਜੀਅ ਨਾ ਪਿਆ। ਗੁਰੂ ਸਾਹਿਬ ਨੇ ਸਿੱਖਾਂ ਨੂੰ ਸੁਨੇਹਾ ਭੇਜਿਆ, ਵੀਰ ਸਿੰਘ ਤੇ ਧੀਰ ਸਿੰਘ ਪਿਓ ਪੁੱਤਰ ਆਪਸ ਵਿੱਚ ਬਹਿਸ ਕਰਦੇ ਆ ਰਹੇ ਹਨ। ਪੁੱਤਰ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਇਹਨਾਂ ਨੂੰ ਜੰਗ ਦਾ ਬੜਾ ਤਜਰਬਾ ਹੈ, ਕਿਸੇ ਔਖੇ ਵੇਲੇ ਤੁਹਾਡੇ ਕੰਮ ਆਉਣਗੇ, ਗੋਲੀ ਮੇਰੇ ਸੀਨੇ ਵਿੱਚ ਮਾਰੋ। ਪਿਤਾ ਕਹਿ ਰਿਹਾ ਸੀ, ਇਹ ਜਵਾਨ ਹੈ, ਫਿਰ ਕੰਮ ਆਵੇਗਾ, ਮੇਰੇ ਉੱਪਰ ਬੀਤ ਚੁੱਕੀ ਹੈ, ਮੇਰੇ ਸੀਨੇ 'ਚ ਮਾਰੋ। ਗੁਰੂ ਸਾਹਿਬ ਨੇ ਕਿਹਾ, ਤੁਸੀਂ ਦੋਨੋਂ ਹੀ ਖੜ੍ਹੇ ਹੋ ਜਾਓ। ਗੁਰੂ ਸਾਹਿਬ ਬੈਰਲ ਕਦੀ ਇੱਧਰ ਕਰਦੇ, ਕਦੀ ਉੱਧਰ। ਦੋਨੋਂ ਪਿਓ ਪੁੱਤਰ ਨਿਸ਼ਾਨੇ ਅੱਗੇ ਆਉਣ ਲਈ ਖੜ੍ਹੇ ਪਿੱਛੇ ਹੁੰਦੇ। ਇਹ ਦੇਖ ਕੇ ਡੱਲਾ ਸਿੱਖਾਂ ਦੇ ਗੁਰੂ ਪ੍ਰਤੀ ਸ਼ਰਧਾ ਦੇਖ ਕੇ ਬੜਾ ਸ਼ਰਮਿੰਦਾ ਹੋਇਆ। ਇਹ ਸ਼ਰਧਾ ਅੱਜ ਵੀ ਹੈ ਤੇ ਸਦੀਆਂ ਤੱਕ ਰਹੇਗੀ। ਇਸ ਨੂੰ ਹੱਲਾਸ਼ੇਰੀ ਤੇ ਇੱਕ ਹੋਣਹਾਰ ਆਗੂ ਦੀ ਲੋੜ ਹੈ। ਕਹਿੰਦੇ ਹਨ ਕਿ ਜਦੋਂ ਲਾਹੌਰ ਸੁਮਨ ਬੁਰਜ 'ਤੇ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਹ ਜ਼ਮਾਨ 'ਤੇ ਹਮਲਾ ਕੀਤਾ ਤਾਂ ਕਿਸੇ ਦੀ ਫਸੀਲ ਨੂੰ ਤੋੜਨ ਲਈ ਭੰਗੀ ਮਿਸਲ ਤੋਂ ਇੱਕ ਖਾਸ ਤੋਪ ਮੰਗਵਾਈ ਸੀ, ਜਿਸ ਦੇ 20 ਕੁ ਗੋਲਿਆਂ ਨਾਲ ਫਸੀਲ ਟੁੱਟਣੀ ਸੀ। ਅਜੇ ਮਸਾਂ ਤਿੰਨ ਕੁ ਗੋਲੇ ਚੱਲੇ ਸੀ ਕਿ ਤੋਪ ਦਾ ਇੱਕ ਪਹੀਆ ਟੁੱਟ ਗਿਆ। ਹਫੜਾ-ਦਫੜੀ ਮੱਚ ਗਈ। ਨਾ ਤੋਪ ਨੂੰ ਠੀਕ ਕਰਨ ਦਾ ਵਕਤ ਸੀ, ਨਾ ਸਹੂਲਤ। ਆਖਿਰ ਇਹ ਫੈਸਲਾ ਹੋਇਆ ਕਿ ਵਾਰੀ-ਵਾਰੀ ਇੱਕ-ਇੱਕ ਫੌਜੀ ਆਪਣੇ ਕੰਧੇ ਤੋਂ ਪਹੀਏ ਦਾ ਕੰਮ ਚਲਾਏਗਾ, ਪਰ ਇਹ ਤੈਅ ਸੀ ਕਿ ਕੰਧਾ ਦੇਣ ਵਾਲਾ ਬੰਦਾ ਗੋਲਾ ਚੱਲਣ 'ਤੇ ਤੁੰਬਾ-ਤੁੰਬ ਹੋ ਜਾਵੇਗਾ। ਇੱਥੇ ਇੱਕ ਪਠਾਣਾਂ ਦਾ ਸੂਹੀਆ ਵੀ ਸੀ, ਜੋ ਸਿੱਖ ਦਾ ਭੇਸ ਬਦਲ ਕੇ ਪਠਾਣ ਨੂੰ ਖ਼ਬਰ ਪਹੁੰਚਾਉਂਦਾ ਸੀ। ਪਹੀਆ ਟੁੱਟਣਾ, ਉਸ ਦਾ ਹੱਲਾ ਤੇ ਸਿੰਘਾਂ ਦੇ ਸ਼ੋਰ-ਸ਼ਰਾਬੇ ਦੀ ਆਵਾਜ਼ ਸੁਣ ਕੇ ਸੋਚਣ ਲੱਗਾ ਕਿ ਕਿਹੜਾ ਬੜਾ ਆਸਾਨ ਹੈ ਕਿ ਜਦ ਕਰਨ ਦਾ ਵਕਤ ਆਇਆ ਤਾਂ ਭਗਦੜ ਮੱਚ ਗਈ। ਸੋਚਦਾ-ਸੋਚਦਾ ਉਹ ਉਸ ਥਾਂ 'ਤੇ ਪਹੁੰਚ ਗਿਆ ਜਿੱਥੇ ਸਿੱਖ ਆਪਸ 'ਚ ਲੜ ਰਹੇ ਸੀ। ਪਹਿਲੇ ਕੰਧ ਮੈਂ ਦਿਆਂਗਾ, ਪਹਿਲੇ ਮੈਂ। ਦੇਖ ਕੇ ਹੈਰਾਨ ਹੋ ਗਿਆ, ਅੱਖਾਂ ਤਰ ਹੋ ਗਈਆਂ। ਸਿੱਖਾਂ ਦਾ ਜੋਸ਼ ਦੇਖ ਕੇ ਉਸ ਦਾ ਆਪਣਾ ਵੀ ਦਿਲ ਕਰ ਆਇਆ ਕਿ ਕੰਧਾਂ ਦੇਣ ਵਾਸਤੇ, ਪਰ ਉਸਨੇ ਸੋਚਿਆ, ਫਿਰ ਇਸ ਤਵਾਰੀਖ਼ ਨੂੰ, ਇਹਨਾਂ ਦੀਆਂ ਕੁਰਬਾਨੀਆਂ ਨੂੰ ਲਿਖੇਗਾ ਕੌਣ? ਇੰਨੇ ਨੂੰ ਸਿੱਖਾਂ ਦਾ ਜਥੇਦਾਰ ਆਇਆ। ਉਸ ਨੇ ਸਭ ਨੂੰ ਚੁੱਪ ਕਰਾਇਆ ਤੇ ਪੁੱਛਿਆ ਕਿ ਤੁਹਾਡਾ ਜਥੇਦਾਰ ਕੌਣ ਹੈ? ਸਿੱਖਾਂ ਨੇ ਕਿਹਾ ਕਿ ਤੁਸੀਂ। ਤਾਂ ਉਸ ਨੇ ਕਿਹਾ ਕਿ ਪਹਿਲਾਂ ਹੱਕ ਮੇਰਾ ਹੈ ਕੰਧਾਂ ਦੇਣ ਦਾ। ਉਹ ਸਭ ਤੋਂ ਅੱਗੇ ਖੜ੍ਹਾ ਹੋ ਗਿਆ। ਉਸ ਦੇ ਪਿੱਛੇ 15-20 ਜਣਿਆਂ ਦੀ ਬਾਕੀ ਲਾਈਨ ਸੀ। ਇਹ ਸੀ ਸਿੱਖਾਂ ਦੀ ਸੋਚ ਦਾ ਪਿਆਰ ਤੇ ਗੁਰੂ ਸਾਹਿਬ ਦੀ ਸ਼ਖਸੀਅਤ ਦਾ ਅਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।